ਸਰਬ ਸੁਖ ਹਰਨਾਮੁ ਫਟਾਈ ਗੁਰਪਸਾਦਿ ਮਨੁ ਨਿਕਟ ਮਤ ਪਾ ਸ੍ਰੀ ਵਾਹਿਗੁਰੂ ਜੀ ਇਕ ਓੰਕਾਰ ਸਤਗੁਰ ਪਰਸਾਦ ਤਨ ਸਰੀ ਮਹਲਾ 5 ਬੀਨ ਦਰਦ ਨਿਵਾਰ ਠਾਕੁਰ ਅਖ ਜਨ ਕੀ ਆਪ ਤਰਨ ਤਾਰਨ ਹਰਨ ਦੂਖ ਨਸ ਕੈ ਬਿ ਆਪ ਧੀਨ ਦਰਦਨੇ ਵਾਰ ਠਾਕੁਰ ਅਖ ਜਨ ਕੀ ਆਪ ਤਾਰਣ ਹਰਨਦਾ ਦੂਖ ਨਸਕੈ ਬਿਆਪ ਸਾਧੂ ਸੰਗ ਪਜਹ ਗੋਪਾਲ ਆਣ ਸੰਜਮ ਕਿਛਨ ਸੂਜੈ ਇਹ ਯਤਨ ਕਾਟ ਕਲ ਕਾਲ दयाल पूरन तिस बिना नहीं कोई जन्म मरण निवार हरि जपा सिमर स्वामी सोए वेद सिमरत कथा शास्त्र ਭਗਤ ਕਰਹਿ ਵਿਚਾਰ ਮੁਕਤ ਪਾਇ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਆਸਾਰ ਜਨਕਾ ਰਾਸ ਕੂਜੀਏ ਕਾ ਤਾ ਨਾਨਕ ਵਿਵਾਨ ਸਾਚਾ ਨਾਨਕ ਕੀ ਪ੍ਰਭ ਤੇ ਚਰਨ ਕਮਲ ਆਧਾਰ ਜਨਕ ਰਾਸ ਕੂਜੀ ਏਕਾ ਤਾਂ ਮਾਨ ਵਿਵਾਨ ਸਾਚਾ ਨਾਨਕ ਕੀ ਨਵ ਤੇ ਕਾ